ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੂਰੇ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ ਦੇ ਆਪਾਂ ਬਾਜ਼ਾਰਾਂ ਦੇ ਵਿੱਚ, ਕਿ ਜਿੱਥੇ ਕਿ ਗੰਦਗੀ ਦੇ ਢੇਰ ਥਾਂ ਥਾਂ ਦੁਕਾਨਾਂ ਦੇ ਅੱਗੇ ਲੱਗੇ ਪਏ ਨੇ ਜੀ। ਕੂੜਾ ਡੰਪ ਜਿਹੜਾ ਸੀਗਾ ਨਗਰ ਕੌਂਸਲ ਦਾ, ਉੱਥੇ ਜਿਹੜਾ ਇਹ ਕੂੜਾ ਸਾਰਾ ਉੱਥੇ ਜਾਂਦਾ ਸੀਗਾ, ਪਰ ਪਿੰਡ ਵਾਲਿਆਂ ਨੇ ਉੱਥੇ ਨਾ ਮਨ੍ਹਾ ਕਰ ਦਿੱਤਾ ਵਾ। ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ ਡੇਰਾ ਬਾਬਾ ਨਾਨਕ ਨਗਰ ਕੌਂਸਲ ਈਓ ਜੀ। ਆਓ ਗੱਲਬਾਤ ਕਰਦੇ ਹਾਂ ਵੀ ਇਹ ਜਿਹੜਾ ਡੰਪ ਜਿਹੜਾ ਹੈ ਕੂੜੇ ਦਾ ਜਿਹੜਾ ਡੇਰਾ ਬਾਬਾ ਨਾਨਕ ਵਿੱਚ ਲੱਗ ਰਿਹਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹੈਰੀਟੇਜ ਡੇਰਾ ਬਾਬਾ ਨਾਨਕ ਤੇ ਗੁਰਦੁਆਰਾ ਵੀ ਸਾਹਮਣੇ ਨਜ਼ਰ ਆ ਰਿਹਾ ਜੀ, ਜਿੱਥੇ ਬਾਜ਼ਾਰਾਂ ਵਿੱਚ ਲੱਗੇ ਨੇ ਗੰਦਗੀ ਦੇ ਢੇਰ। ਗੰਦਗੀ ਦਾ ਢੇਰ ਦੇਖ ਰਹੇ ਹੋ ਜੀ, ਆ ਸਾਹਮਣੇ ਪੰਜਾਬ ਨੈਸ਼ਨਲ ਬੈਂਕ, ਉਹਦੇ ਲਾਗੇ ਵੀ ਜਿਹੜਾ ਵਾ ਇਹ ਵੀ ਗੰਦਗੀ ਦਾ ਜਿਹੜਾ ਵਾ ਡੰਪ ਜਿਹੜਾ ਉਹ ਵੀ ਇੱਥੇ ਆ ਤੁਸੀਂ ਦੇਖ ਰਹੇ ਹੋ ਜੀ, ਲੱਗਾ ਕੂੜੇ ਦਾ ਢੇਰ। ਚੌਂਕ ਮਹਾਰਾਜਾ ਰਣਜੀਤ ਸਿੰਘ ਦਾ, ਇੱਥੇ ਵੀ ਗੰਦਗੀ ਦਾ ਢੇਰ ਹੈ, ਤੁਹਾਨੂੰ ਦਿਖਾ ਰਿਹਾ ਜੀ। ਆ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਮੂਰਤੀ ਆ ਦੇਖਿਓ ਜੀ, ਇੱਥੇ ਚੌਂਕ ਦੇ ਵਿੱਚ ਇੱਥੇ ਵੀ ਗੰਦਗੀ ਦਾ ਲੱਗਾ ਢੇਰ। ਇਹ ਤੁਸੀਂ ਢੇਰ ਜਿਹੜਾ ਦੇਖ ਰਹੇ ਹੋ ਜੀ, ਇਹ ਸਬਜ਼ੀ ਦੀਆਂ ਦੁਕਾਨਾਂ ਜੀ, ਮੇਨ ਬਾਜ਼ਾਰ, ਮੇਨ ਬਾਜ਼ਾਰ ਸਬਜ਼ੀ ਦੀਆਂ ਦੁਕਾਨਾਂ ਦੇ ਲਾਗੇ ਆਹ ਢੇਰ ਤੁਸੀਂ ਇਹ ਵੀ ਦੇਖ ਰਹੇ ਹੋ ਜੀ। ਹੈਰੀਟੇਜ ਡੇਰਾ ਬਾਬਾ ਨਾਨਕ ਬਾਜ਼ਾਰ ਦੇ ਵਿੱਚ ਵੀ ਇਹ ਵੀ ਕੂੜੇ ਦਾ ਢੇਰ। ਮੇਨ ਬਾਜ਼ਾਰ 'ਚ ਵੀ ਆ ਤੁਸੀਂ ਦੇਖ ਰਹੇ ਹੋ ਤੇ ਕੂੜੇ ਦੇ ਢੇਰ ਜਿਹੜੇ ਲੱਗੇ ਪਏ ਨੇ, ਆ ਵੀ ਤੁਸੀਂ ਦੇਖ ਰਹੇ ਹੋ ਜੀ। ਸਟਰੀਟ ਲਾਈਟ ਡੇਰਾ ਬਾਬਾ ਨਾਨਕ ਹੈਰੀਟੇਜ। ਆ ਗੋਲ ਗੱਪਾਂ ਦੀ ਰੇਹੜੀ ਹੈ ਜੀ ਮੇਨ ਬਾਜ਼ਾਰ ਵਿੱਚ, ਇਹਦੇ ਲਾਗੇ ਵੀ ਜਿਹੜੇ ਗੰਦਗੀ ਦੇ ਢੇਰ ਤੁਸੀਂ ਦੇਖ ਰਹੇ ਹੋ ਜੀ, ਆਹ ਦੇਖ ਲਓ ਜੀ। ਮੇਨ ਬਾਜ਼ਾਰ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਦੀ ਕੰਧ, ਇੱਥੇ ਵੀ ਦੇਖ ਰਹੇ ਹੋ ਜੀ ਕੂੜੇ ਦਾ ਤੁਸੀਂ ਢੇਰ। ਸ਼੍ਰੀ ਦਰਬਾਰ ਸਾਹਿਬ ਦੇ ਵੀ ਲਾਗੇ ਜਿਹੜਾ ਉਹ ਗੇਟ ਦੇ ਲਾਗੇ ਵੀ ਇੱਥੇ ਵੀ ਗੰਦਗੀ ਦਾ ਢੇਰ ਲੱਗਾ ਜੀ। ਦਰਬਾਰ ਸਾਹਿਬ ਡੇਰਾ ਬਾਬਾ ਨਾਨਕ। ਹਸਪੀਟਲ ਡੇਰਾ ਬਾਬਾ ਨਾਨਕ ਦੇ ਲਾਗੇ ਵੀ ਆ ਤੁਸੀਂ ਦੇਖ ਰਹੇ ਹੋ ਜੀ, ਇੱਥੇ ਵੀ ਕੂੜੇ ਦਾ ਢੇਰ ਜਿਹੜਾ ਉਹ ਵੀ ਬਾਹਰ ਲੱਗਾ ਪਿਆ ਜੀ। ਨਗਰ ਕੌਂਸਲ ਦੀ ਕੰਧ ਦੇ ਲਾਗੇ ਕੂੜੇ ਦਾ ਲੱਗਾ ਢੇਰ। ਤੁਸੀਂ ਦੇਖ ਰਹੇ ਹੋ ਇਹ ਸਕੂਲ ਬॉयਜ਼ ਦੇ ਲਾਗੇ ਆ ਜੀ, ਦੇਖੋ ਗੰਦਗੀ ਦਾ ਲੱਗਾ ਢੇਰ, ਲੜਕਿਆਂ ਦਾ ਸਕੂਲ ਜੀ। ਚ ਕੂੜੇ ਦੇ ਢੇਰ ਲੱਗਣੇ ਚਾਲੂ ਹੋ ਗਏ ਨੇ ਸੀ ਤੇ ਸਰ ਉਹ ਕੀ ਕਾਰਨ ਹੋਇਆ ਜੀ?
ਜਿਹੜੀ ਨਗਰ ਕੌਂਸਲ ਦੀ ਜਿਹੜੀ 4 ਕਿੱਲੇ ਜਗ੍ਹਾ ਹੈਗੀ ਆ, ਉਹ ਆਪਣੇ ਡੰਪ 'ਚ ਆਪਣੀ ਹੈਗੀ ਨਗਰ ਕੌਂਸਲ ਦੀ, ਉਹ ਵਿੱਚ ਜਿਹੜੇ ਪਿੰਡ ਦੇ ਕੋਈ ਸ਼ਰਾਰਤੀ ਅਨਸਰ ਸਾਨੂੰ ਸੁੱਟਣ ਨਹੀਂ ਦਿੰਦੇ, ਜਿਸ ਕਰਕੇ ਸਾਨੂੰ ਉੱਤੇ ਕਾਰਵਾਈ ਕਰਨੀ ਪੈਣੀ ਹੈ। ਕੱਲ੍ਹ ਵੀ ਆਪਾਂ ਉੱਥੇ ਮੌਕੇ ਤੇ ਗਏ ਸੀ ਤੇ ਕੁਛ ਬੰਦੇ ਦੌੜ ਗਏ ਸੀ ਤੇ ਕੁਛ ਬੰਦੇ ਉੱਥੇ ਕਹਿੰਦੇ ਅਸੀਂ ਸੁੱਟਣ ਨਹੀਂ ਦੇਣਾ। ਇਸ ਲਈ ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹ ਜਗ੍ਹਾ ਆਪਣੀ ਤੇ ਪੂਰੀ ਕਰਨੀ ਪੈਣੀ ਹੈ ਜੀ।
ਇਹ ਕਦੋਂ ਤੱਕ ਹੋ ਜਾਏਗਾ? ਬਾਜ਼ਾਰਾਂ ਦੇ ਵਿੱਚ ਢੇਰ ਲੱਗ ਚੁੱਕੇ ਨੇ।
ਬਸ ਆਪਾਂ ਲੈਟਰ ਜਿਹੜੀ ਅੱਜ ਹੀ ਕੱਢ ਦੇਣੀ ਥਾਣੇ, ਉਸ ਤੋਂ ਬਾਅਦ ਆਪਾਂ ਫਿਰ ਇਹ ਕਾਰਵਾਈ ਸ਼ੁਰੂ ਕਰਕੇ, ਸਾਨੂੰ ਸ਼ਹਿਰ ਵੀ ਮਦਦ ਚਾਹੀਦੀ ਹੈ, ਕਿਉਂਕਿ ਸਰ ਹੋਰ ਕੋਈ ਜਗ੍ਹਾ ਨਹੀਂ ਹੈਗੀ ਲਾਗੇ, ਇਹੀ ਜਗ੍ਹਾ ਖਾਸਾਂ ਵਾਲੀ ਜਿਹੜੀ 4 ਕਿੱਲੇ ਆ।
ਹੁਣ ਡੇਰਾ ਬਾਬਾ ਨਾਨਕ ਵਿੱਚ ਉਹ ਨਗਰ ਕੌਂਸਲ ਵਿੱਚ ਆ ਚੁੱਕਾ ਹੈ ਜੀ ਉਹ?
ਹਾਂ, ਬਿਲਕੁਲ ਨਗਰ ਕੌਂਸਲ ਵਿੱਚ ਆ ਚੁੱਕਾ। ਪੰਚਾਇਤ ਸੀ ਪਹਿਲੇ, ਹੁਣ ਨਗਰ ਕੌਂਸਲ ਦੀ ਜ਼ਮੀਨ ਆਪਣੀ ਹੋ ਗਈ ਹੈ ਤੇ ਇਸ ਕਰਕੇ ਆਪਾਂ ਉੱਥੇ ਬਿਲਕੁਲ ਉੱਥੇ ਡੰਪ ਬਣਾ ਕੇ ਵਧੀਆ ਸਾਫ਼ ਸੁਥਰਾ ਤੇ ਚਾਰ ਦੀਵਾਰੀ ਵੀ ਖੜੀ ਕਰਾ ਕੇ ਬਿਲਕੁਲ ਸਹੀ ਕੰਮ ਕਰਾਂਗੇ।
ਡੇਰਾ ਬਾਬਾ ਨਾਨਕ 'ਚ ਗੰਦਗੀ ਦੇ ਢੇਰ ਲੱਗਣੇ ਸ਼ੁਰੂ ਹੋ ਗਏ ਨੇ ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਡੇਰਾ ਬਾਬਾ ਨਾਨਕ ਦੀ ਬਾਰ-ਬਾਰ ਸਮੱਸਿਆ ਆਉਂਦੀ ਹੈ ਜੀ ਗੰਦਗੀ ਦੀ, ਤੇ ਇਸ ਵੇਲੇ ਕੀ ਪੋਜੀਸ਼ਨ ਬਣੀ ਪਈ ਆ ਵੀ ਡੇਰਾ ਬਾਬਾ ਨਾਨਕ ਦੀ ਮਿਊਨਿਸਪੈਲਿਟੀ ਜਿਹੜੀ ਆ, ਇਹਨਾਂ ਨੇ ਇੱਕ ਡੈਂਪ ਖਾਸਾਂ ਵਾਲੇ ਦੀ ਸਾਈਡ ਤੇ ਕੋਈ ਡੁੰਮ ਸੀਗਾ, ਉਹਦੇ 'ਚ ਸੁੱਟਣਾ ਕੀਤਾ ਸੀਗਾ, ਪਰ ਉੱਥੇ ਦੋ ਤਿੰਨ ਪਿੰਡਾਂ ਨੇ ਉਹਦਾ ਸਟੇ ਕਰਵਾ ਲਿਆ, ਜਦ ਕਿ ਉਹ ਜਿਹੜੇ ਪਿੰਡ ਨੇ ਮਿਊਨਿਸਪੈਲਿਟੀ ਡੇਰਾ ਬਾਬਾ ਨਾਨਕ ਦੇ ਵਿੱਚ ਆ ਚੁੱਕੇ ਨੇ। ਇਹ ਕੀ ਆ ਵੀ ਉਹ ਪਿੰਡ ਵਾਲਿਆਂ ਨੂੰ ਮਿਊਨਿਸਪੈਲਿਟੀ ਡੇਰਾ ਬਾਬਾ ਨਾਨਕ ਦੇ ਕਾਦਕ ਸਾਦਕ ਅਫਸਰ ਨੂੰ ਸੱਦ ਕੇ ਉਹਨਾਂ ਨਾਲ ਮੀਟਿੰਗ ਕਰਨੀ ਚਾਹੀਦੀ ਹੈ। ਜੇ ਉਹ ਨਹੀਂ ਇਸ ਗੱਲ ਤੇ ਸਹਿਮਤ ਹੁੰਦੇ ਤੇ ਮਿਊਨਿਸਪੈਲਿਟੀ ਨੂੰ, ਸਾਹਿਬਾਨ ਨੂੰ, ਈਓ ਸਾਹਿਬ ਨੂੰ ਜਿਹੜਾ ਸ਼ਹਿਰ ਵਾਸੀਆਂ ਵੱਲੋਂ ਬੇਨਤੀ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ ਵੀ ਤਾਂ ਕਿ ਜੇ ਇੱਥੇ ਨਹੀਂ ਤੇ ਕਿਤੇ ਹੋਰ ਇਹਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਡੇਰਾ ਬਾਬਾ ਨਾਨਕ ਗੁਰਦੁਆਰਾ ਬੜਾ ਇਤਿਹਾਸਕ ਹੈ। ਇੱਥੇ ਬੜੀ ਬੜੀ ਦੂਰ ਤੋਂ ਸੰਗਤਾਂ ਆਉਂਦੀਆਂ ਨੇ ਅਤੇ ਇਸ ਤੋਂ ਬਾਅਦ ਕੋਰੀਡੋਰ ਪਾਕਿਸਤਾਨ ਕਰਤਾਰਪੁਰ ਸਾਹਿਬ ਵੀ ਦਰਸ਼ਨ ਕਰਨ ਜਾਂਦੇ ਨੇ ਤੇ ਜਦੋਂ ਬਾਜ਼ਾਰ ਦੇ ਵਿੱਚ ਵੇਖਦੇ ਨੇ ਕਿ ਗੰਦਗੀ, ਤੇ ਫਿਰ ਉਹ ਦੇਖਦੇ ਨੇ ਵੀ ਇਹ ਡੇਰਾ ਬਾਬਾ ਨਾਨਕ ਦੇ ਲੋਕ ਕਿੱਦਾਂ ਇੱਥੇ ਰਹਿ ਰਹੇ ਨੇ। ਇਸ ਕਰਕੇ ਸਫਾਈ ਦਾ ਪ੍ਰਬੰਧ ਜਿਹੜਾ ਵਾ ਪਹਿਲਾਂ ਤੇ ਬਹੁਤ ਵਧੀਆ ਸੀ, ਲੇਕਿਨ ਹੁਣ ਇਸ ਵੇਲੇ ਬਹੁਤ ਮਾੜਾ ਹੈ ਜੀ।
ਕਿੰਨੇ ਕੁ ਦਿਨ ਹੋ ਗਏ ਨੇ ਆ ਜਿਹੜਾ ਗੰਦਗੀ ਦਾ ਜਿਹੜਾ ਢੇਰ ਲੱਗਦਾ ਤੁਹਾਡੇ ਲੱਗੇ?
ਇਹ ਭਾਜੀ ਅੱਜ ਤੋਂ ਕੁਝ 3-4 ਦਿਨ ਹੋ ਗਏ ਆ ਤੇ ਸਾਨੂੰ ਇੰਨੀ ਮੁਸ਼ਕਲ ਆਉਣ ਡਈ ਆ ਜਿਹੜਾ ਕੋਈ ਹਿਸਾਬ ਨਹੀਂ ਆ। ਕਸਟਮਰ ਇੰਨਾ, ਇੱਥੇ ਸਮੈਲ ਆਉਂਦੀ ਹੈ, ਇੱਥੇ ਬਹਿ ਕੇ ਕੋਈ ਖਾਣਾ ਖਾਂਦਾ। ਸਾਡੀ ਫਾਸਟ ਫੂਡ ਦੀ ਦੁਕਾਨ ਆ, ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦੇ ਹਾਂ ਵੀ ਇਹਦਾ ਕੋਈ ਪੱਕਾ ਹੀ ਹੱਲ ਹੋਵੇ। ਮਤਲਬ ਹਫ਼ਤੇ ਕੁ ਬਾਅਦ ਫੇਰ ਇਹੋ ਹੀ ਕੰਮ ਹੋ ਜਾਂਦਾ ਵਾ। ਇਹ 2 ਦਿਨ, 2-4 ਦਿਨ ਬਾਅਦ ਇੱਦਾਂ ਹੀ ਰਿਹਾ ਪੈਂਦਾ ਵਾ, ਬਾਅਦ 'ਚ ਬਹੁਤ ਜ਼ਿਆਦਾ ਵੱਡਾ ਢੇਰ ਲੱਗ ਜਾਂਦਾ ਵਾ।